ਇੰਸਟਾਗ੍ਰਾਮ 스타 ਸੁਖਰਤਿਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ ਹਾਂ ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਇੱਕ ਮਹਿਲਾ ਦੇ ਕਤਲ ਦੇ ਇਲਜ਼ਾਮ ਲੱਗੇ ਨੇ ਸੁਖਰਤਿਆ ਦੇ ਉੱਤੇ 24 ਸਾਲ ਦੀ ਉਮਰ ਔਰ 24 ਸਾਲ ਦੀ ਉਮਰ ਦੇ ਵਿੱਚ ਮੁੰਬਈ ਜਾਣਾ ਚਾਹੁੰਦਾ ਸੀ ਮੁੰਬਈ ਦੇ ਵਿੱਚ ਜਾ ਕੇ 스타 ਬੰਨਾ ਚਾਹੁੰਦਾ ਸੀ ਪਰ ਮਾਡਲਿੰਗ ਤੋਂ ਇਹ ਕਤਲ ਤੱਕ ਦਾ ਸਫਰ ਉਸ ਦੇ ਵੱਲੋਂ ਤੈਅ ਕੀਤਾ ਜਾਂਦਾ ਹੈ ਔਰ ਉੱਥੇ ਜਾ ਕੇ ਇੱਕ ਖੌਫਨਾਕ ਕਤਲ ਦੇ ਕੇਸ ਵਿੱਚ ਫਸ ਜਾਂਦਾ ਹੈ ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਕਿ ਸੁਖਰਤਿਆ ਦੇ ਵੱਲੋਂ ਇੱਕ ਮਹਿਲਾ ਦੀ ਸੁਪਾਰੀ ਲਈ ਗਈ ਸੀ ਇੱਕ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਗਈ ਸੀ ਜੋ ਕਿ ਸੁਖਰਤਿਆ ਨੂੰ ਦਿੱਤੀ ਗਈ ਸੀ ਔਰ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਇਹ ਗ੍ਰਿਫਤਾਰੀ ਹੋਈ ਹੈ ਇਲਜ਼ਾਮ ਲੱਗੇ ਨੇ ਕਤਲ ਦੇ ਔਰ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ ਤਾਂ ਸੁਖਰਤਿਆ ਜੋ ਕਿ ਮਹਿਜ 24 ਸਾਲਾਂ ਦਾ ਨੌਜਵਾਨ ਹੈ 12ਵੀਂ ਤੱਕ ਉਸਨੇ ਪੜ੍ਹਾਈ ਕੀਤੀ ਹੈ ਔਰ ਮਾਡਲਿੰਗ ਦੀ ਖੁਆਇਸ਼ ਨੂੰ ਲੈ ਕੇ ਸਾਲ 2022 ਦੇ ਵਿੱਚ ਆਪਣੇ ਮਾਮੇ ਦੇ ਲੜਕੇ ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਗਿਆ ਸੀ ਔਰ ਉੱਥੇ ਉਸ ਦੀ ਪਛਾਣ ਇੱਕ ਸੈਲੂਨ ਵਾਲੀ ਲੜਕੀ ਦੇ ਨਾਲ ਹੋ ਜਾਂਦੀ ਹੈ ਜੋ ਗਾਜ਼ੀਆਬਾਦ ਯੂਪੀ ਦੀ ਰਹਿਣ ਵਾਲੀ ਸੀ ਤਾਂ ਪੁਲਿਸ ਪੁੱਛਗਿਸ਼ ਵਿੱਚ ਸੁਖਪ੍ਰੀਤ ਨੇ ਕਬੂਲ ਕੀਤਾ ਹੈ ਕਿ ਉਸ ਮਹਿਲਾ ਨੇ ਉਸ ਨੂੰ 5 ਲੱਖ ਰੁਪਏ ਦੀ ਕਤਲ ਦੀ ਸੁਪਾਰੀ ਦਵਾਈ ਸੀ ਜਿਸ ਕਰਕੇ ਇੱਕ ਵਿਅਕਤੀ ਨਾਲ ਉਸ ਦਾ ਸੰਪਰਕ ਹੁੰਦਾ ਹੈ ਔਰ ਉਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦੇ ਕਤਲ ਦੀ ਸੁਪਾਰੀ ਦਿੱਤੀ ਜਾਂਦੀ ਹੈ